ਸੀ ਗਰਾਉਂਡ ਦੇ ਵਿੱਚ ਕੋਈ ਕੁਝ ਰਾਜਨੀਤੀ ਬੰਦਿਆਂ ਵੱਲੋਂ ਮੇਰੇ ਖਿਲਾਫ ਕੋਈ ਧਰਨੇਵਾਜੀ ਹੋ ਰਹੀ ਆ ਪਰ ਮੈਂ ਤੁਹਾਡੇ ਨਾਲ ਲਾਈਵ ਤਾਂ ਹੋ ਰਿਹਾ ਮੈਂ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਹਲਕਾ ਸੈਂਟਰ ਦੇ ਲੋਕਾਂ ਨੂੰ ਔਰ ਲੁਧਿਆਣਾ ਵਾਸੀਆਂ ਨੂੰ ਇਹ ਜਿਹੜਾ 스ਟੰਟ ਰਚਿਆ ਜਾ ਰਿਹਾ ਹੈ ਸਾਰਾ ਰਾਜਨੀਤੀ 스ਟੰਟਾ ਜੇ ਸੜਕ ਦੇ ਉੱਤੇ ਲੁਧਿਆਣਾ ਡਿਪਟੀ ਕਮਿਸ਼ਨਰ ਨੇ ਵਰਸ਼ੋਦੀ ਪ੍ਰੈਸ ਦੇ ਵਿੱਚ ਇਹ ਆਡਰ ਕੀਤਾ ਹੈ ਕਿ ਕੋਈ ਬੰਦਾ ਵੀ ਸੜਕ ਦੇ ਉੱਤੇ ਕੋਈ ਆਪਣੀ ਨਿਯਾਇਜ਼ ਦੁਕਾਨ ਨਹੀਂ ਲਾਊਗਾ। ਗਰੇਸੀ ਦੇ ਅੰਦਰ ਅਗਰ ਹਰ ਸਾਲ ਦੀ ਤਰ੍ਹਾਂ ਦਸਹਿਰਾ ਗਰਾਊਂਡ ਦੇ ਅੰਦਰ ਕੋਈ ਠੇਕਾ ਹੁੰਦਾ ਵਾ ਤਾਂ ਠੇਕਾ ਉਹ ਅੰਦਰ ਦਾ ਵਾ ਉਹ ਨਾ ਕਿ ਸੜਕ ਦੇ ਉੱਪਰ ਦਾ ਲੋਕਾਂ ਦੀ ਉਹ ਐਨੀ ਉੱਥੇ ਦੁਕਾਨਾਂ ਦੋਨੇ ਪਾਸੇ ਲਾਈਆਂ ਗਈਆਂ ਨੇ। ਮੇਰੇ ਕੋਲ ਕਾ ਹਲਕਾ ਸੈਂਟਰ ਦਾ ਮੈਂ ਸੇਵਾਦਾਰਾਂ ਲੋਕ ਆਉਂਦੇ ਆ। ਪਬਲਿਕ ਆਉਂਦੀ ਆ ਕਿ ਕੱਲ ਕੋਈ ਰੱਬ ਨਾ ਕਰੇ ਥੋ ਐਂਬੂਲੈਂਸ ਨਿਕਲਨੀ ਹੋਵੇ ਕੋਈ ਅਸੀਂ ਆਪਣੇ ਮਰੀਜ਼ ਨੂੰ ਨਹੀਂ ਲੈ ਕੇ ਜਾ ਸਕਦੇ ਉਥੇ ਹਸਪੀਟਲ ਲੈ ਨਾਲ ਸਕੂਲ ਆ ਉਹ ਉਥੇ ਇੰਨੀ ਦੁਕਾਨਦਾਰੀ ਦੇ ਕਰਕੇ ਦੋਨਾਂ ਪਾਸੇ ਜਿਹੜਾ ਲੋਕਾਂ ਤੋਂ ਗਰੀਬਾਂ ਤੋਂ ਨਿਯਾਜ਼ ਪੈਸੇ ਲੈ ਕੇ ਉਥੇ ਦੁਕਾਨਾਂ ਲਵਾ ਰਹੇ ਆ ਠੇਕੇਦਾਰ ਮੈਂ ਉਹਨਾਂ ਨੂੰ ਤੁਹਾਡੇ ਲਈ ਇਹ ਗੱਲ ਤੁਹਾਡੇ ਧਿਆਨ ਚ ਲਿਆਉਣੀ ਚਾਹੁੰਨਾ ਵਾ ਇਹ ਜਿਹੜੀ ਇਹ ਰਾਜਨੀਤੀ ਲੋਕ ਅੱਜ ਰਾਜਨੀਤੀ ਰੋਕੀਆਂ ਸਿੱਖ ਰਹੇ ਆ ਉੱਥੇ ਬੈਠੇ ਉੱਥੇ ਹਰ ਜਿਹੜਾ ਲੋਕਾਂ ਦਾ ਕੰਨ ਕੋਈ ਰੱਬ ਨਾ ਕਰੇ ਉੱਥੇ ਐਕਸੀਡੈਂਟ ਹੋ ਗਏ ਕੋਈ ਉੱਥੇ ਕਿਸੇ ਨੂੰ ਨਿਕਲਣਾ ਪੈ ਜਵੇ ਮੇਰੇ ਸਾਰੇ ਇਲਾਕੇ ਵਾਲੇ ਇਹ ਕਹਿ ਰਿਹਾ ਵੀ ਸੜਕ ਦੇ ਉੱਤੇ ਤੁਸੀਂ ਸਾਰੀਆਂ ਦੁਕਾਨਾਂ ਲਾ ਰੀਆਂ ਇਸ ਗੱਲ ਦਾ ਲੋਕ ਮੇਤੋਂ ਜਦੋਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਆ ਕੇ ਪੁੱਛਦੇ ਆ ਤਾਂ ਮੈਂ ਨਹੀਂ ਲੋਕਾਂ ਦਾ ਜਵਾਬ ਦੇਈਆਂ ਕਾਰਪਚਨ ਦੇ ਮੁਲਾਜ਼ਮ ਅਗਰ ਉਹਨਾਂ ਨੂੰ ਥੋਂਦੇ ਆ ਤਾ ਉਹ ਅਜੇ ਕਿਸੇ ਰਾਜਨੀਤੀ ਲੋਕਾਂ ਦੇ ਮਗਰ ਲੱਗ ਕੇ ਉਥੇ ਸਟੰਡ ਕਰ ਰਹੇ ਆ ਔਰ ਮੈਨੂੰ ਇਹ ਵੀ ਪਤਾ ਲੱਗਿਆ ਕਿ ਉਥੇ ਕੋਈ ਸਾਡੀ ਜਿਹੜੀ ਹਰ ਇੱਕ ਸਾਲ ਦੀ ਤਰ੍ਹਾਂ ਡੋਲਾ ਨਿਕਲਦਾ ਉਥੋਂ ਦਸਹਰੇ ਦਾ ਉਥੇ ਉਹ ਸੋ ਲੋਕ ਵੀ ਕੋਸ਼arjੋ ਉਹਨਾਂ ਦੇ ਨਾਲ ਮਿਲ ਕੇ ਜਿਹੜੇ ਕਰੋੜ ਰੁਪਏ ਦਾ ਠੇਕਾ ਦਿੰਦੇ ਆ ਸਾਲ ਦਾ ਉਹ ਲੋਕ ਵੀ ਅੱਜ ਉਹ ਧਰਮ ਦੀ ਆੜ ਲੈ ਕੇ ਉਹ ਉਸ ਗੱਲ ਨੂੰ ਅੱਗੇ ਲੈ ਕੇ ਆ ਰਹੇ ਆ ਪਰ ਮੈਂ ਲੁਧਿਆਣਾ ਵਾਸੀ ਜਾਂਦਿਆਂ ਪੰਜਾਬ ਵਾਸੀ ਜਾਂਦਿਆਂ ਮੈਂ ਮੈਨੂੰ ਕੋਈ ਆਪਣੀ ਪਛਤੀ ਦਾ ਜਾਂ ਮੈਨੂੰ ਕੋਈ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਸਨਾਤਨ ਧਰਮ ਦਾ ਮੈਨੂੰ ਕੋਈ ਸਰਟੀਫਿਕੇਟ ਨਹੀਂ ਚਾਹੀਦਾ ਤੁਹਾਡੇ ਤਰ੍ਹਾਂ ਮੈਂ ਸਨਾਤਨੀਆਂ ਮੈਂ ਲੋਕਾਂ ਨੂੰ ਪਤਾਵਾ ਮੈਂ ਕਰੋਨਾ ਵੇਲੇ ਜਦੋਂ ਸਾਰੀ ਦੁਨੀਆ ਘਰ ਬੈਠੀ ਸੀ ਮੈਂ ਕੱਲਾ ਆਪਣੇ ਮੋਢੇ ਤੇ ਝੰਡਾ ਲੈ ਕੇ ਬਾਲਾ ਜੀ ਦਾ ਉੱਥੋਂ ਲੰਘਿਆ ਸੀ ਔਰ ਇਹ ਜਿਹੜੀਆਂ ਰਾਜਨੀਤੀ ਰੋਟੀਆਂ ਨੇ ਇਹ ਨਾਲ ਸਿੱਖੋ ਜਦੋਂ ਮੈਂ ਲੋਕਾਂ ਦੇ ਨਾਲ ਆ ਲੋਕ ਜਦੋਂ ਕਹਿੰਦੇ ਆ ਵੀ ਗਰੀਬ ਆਦਮੀਆਂ ਤੋਂ ਹਜ਼ਾਰ ਦੋ ਹਜ਼ਾਰ ਇਹਦਾ ਮਤਲਬ ਤੁਸੀਂ ਰਾਜਨੀਤੀ ਲੋਕ ਗਰੀਬਾਂ ਨੂੰ ਲੁੱਟਾਉਣਾ ਚਾਹਦੇ ਹੋ ਆਪਣੀ ਸ਼ਹਿ ਦੇ ਧੱਲੇ ਇਹ ਤੁਹਾਡੇ ਪਿਛਲੇ ਸਮਿਆਂ ਦੇ ਵੇਲੇ ਚਾਹੇ ਭਾਜਪਾ ਦਾ ਸਰਕਾਰ ਸੀ ਚਾਹੇ ਆਪਣੇ ਕਾਂਗਰਸ ਦੀ ਸਰਕਾਰ ਸੀ ਇਹਨਾਂ ਠੇਕੇਦਾਰਾਂ ਦੇ ਨਾਲ ਝੋਡੀਆਂ ਠੇਕੇਦਾਰੀਆਂ ਸਾਂਝੀਆਂ ਸੀਗੀਆਂ ਅੱਜ ਤਾ ਇਹਨਾਂ ਦੇ ਨਾਲ ਤੁਸੀਂ ਇਹ ਧਰਨੇਵਾਜੀ ਕਰ ਰਹੇ ਹੋ ਪਰ ਮੈਂ ਪਬਲਿਕ ਦੇ ਨਾਲ ਆ ਆਪਣੇ ਹਲਕੇ ਦੇ ਸੈਂਟਰ ਦੇ ਲੋਕਾਂ ਦੇ ਨਾਲ ਆ ਲੋਕ ਜਾਣਦੇ ਆ ਮੇਰੀ ਸੁਭਾ ਨੂੰ ਤੇ ਮੇਰੇ ਕੰਮਾਂ ਨੂੰ ਇਸ ਕਰਕੇ ਤੁਹਾਨੂੰ ਮਹਿਸੂਸ ਹੋ ਰਿਹਾ ਵਾ ਰਾਜਨੀਤੀ ਰੋਟੀਆਂ ਨਾ ਸਿੱਕੋ ਧਰਮ ਦੀ ਆਗ ਲੈ ਕੇ ਨਾ ਕੋਈ ਜਾਤ ਪਾਤ ਦੀ ਆਗ ਲੈ ਕੇ ਜਾਤ ਸਭ ਦੀ ਇੱਕੋ ਹੀ ਆ ਮਨੁੱਖ ਦੀ ਜਾਤ ਸਭ ਨਾਲ ਉੱਤਮ ਜਿਹੜਾ ਬੰਦਾ ਇਨਸਾਨੀਅਤ ਔਰ ਤੇ ਕੰਮ ਕਰਦਾ ਉਹਦੀ ਜਾਤ ਹੀ ਉੱਚੀ ਆ ਬਾਕੀ ਜਿਹੜਾ ਕੋਈ ਸ਼ੈਤਾਨੀ ਜਾਂ ਅਰ ਰਾਜਨੀਤੀਆਂ ਰੋਟੀਆਂ ਸੇਕਦੇ ਉੱਤੇ ਮੈਂ ਮੇਰੇ ਗਲਾਬ ਇਹ ਪਬਲਿਕ ਜਾਣਦੀ ਆ ਮੈਂ ਪਬਲਿਕ ਦੇ ਨਾਲ ਆ ਮੈਂ ਕਿਸੇ ਗਰੀਬ ਨੂੰ ਨਹੀਂ ਲੁੱਟਣ ਦੇਣਾ ਆਪਣੇ ਹਲਕੇ ਦੇ ਅੰਦਰ ਮੈਂ ਕਿਸੇ ਗਰੀਬ ਤੋਂ 2000 ਰੁਪਇਆ ਪਰ ਦੁਕਾਨ ਦਾ ਨਹੀਂ ਲੈਣ ਦੇਣਾ ਜੋ ਕੰਮ ਹੈ ਜਵਾ ਗਰੀਬ ਨੂੰ ਫ੍ਰੀ ਲਵਾਓ ਗਰੀਬ ਦਾ ਜਿਹੜਾ ਕੰਮ ਆ ਤੁਹਾਡਾ ਸੜਕਾਂ ਦੇ ਉੱਤੇ ਕੋਈ ਝੇਕਾ ਨਹੀਂ ਦੇਣਦਾ ਨਾ ਦ੍ਰਿਸ਼ੀ ਗਰਾਉਂਡ ਦੇ ਜਿਹੜੇ ਸੰਸਥਾ ਵਾਲੇ ਕਰੋੜਾਂ ਰੁਪਇਆ ਲੁੱਟ ਗਏ ਆ ਸਾਲ ਦਾ ਔਰੇ ਕੋ ਫੋਰਥ ਕਲਾਸ ਬੰਦਾ ਅੱਜ ਉਹ ਆਪਣੇ ਆਪ ਦੇ ਉੱਤੇ ਪਤਾ ਨਹੀਂ ਪਾਣੀ ਪਾਇਆ ਉਹ ਨਹੀਂ ਪਤਾ ਨਹੀਂ ਮਿੱਟੀ ਦਾ ਤੇਲ ਪਾਇਆ ਵਾ ਆਪਣੇ ਆਪ ਉਹ ਪਾਣੀ ਪਾ ਕੇ ਡਰਾਮਾ ਕਰਿਆ ਰਾਜਨੀਤੀ ਲੋਕਾਂ ਨੇ ਕਹੇ ਤੇ ਔਰ ਮੈਂ ਦੱਸਣਾ ਚਾਹਣਾ ਤੁਹਾਨੂੰ ਸਾਰੇ ਆਪਣੇ ਹਲਕਾ ਸੈਂਟਰ ਦੇ ਲੋਕਾਂ ਨੂੰ ਤੇ ਲੁਧਿਆਣਾ ਵਾਸੀਆਂ ਨੂੰ ਇਹ ਰਾਜਨੀਤੀ ਲੋਕ ਜਿਹੜੇ ਉੱਥੇ ਅੱਜ ਜਿਹੜੇ ਚੜਦੇ ਵਰਦੇ ਆ ਚਾਹੇ ਭਾਜਪਾ ਦੇ ਆਗੂ ਆ ਚਾਹੇ ਕਾਂਗਰਸੀਏ ਉੱਥੇ ਬੈਠੇ ਆ ਬਰਮਾ ਸਨਾਤਨ ਧਰਮ ਵਾਲਿਆਂ ਨੂੰ ਵੀ ਜਿਹੜੇ ਅੱਜ ਉਹ ਦ੍ਰੈਸ਼ਟੀ ਵਾਲੇ ਸੰਸਤਾ ਵਾਲੇ ਬੈਠੇ ਆ ਇਹ ਰਾਜਨੀਤੀ ਦੇ ਵਿੱਚ ਤੁਸੀਂ ਧਰਮ ਦੀ ਆਰਨਾ ਲਓ ਸੇਵਾ ਕਰਕੇ ਦਿਖਾਓ ਸੇਵਾ ਗਰੀਬ ਦੀ ਚਿੱਤੀ ਚੰਗੀ ਹੁੰਦੀ ਆ ਕਿਸੇ ਪੈਸੇ ਜਾਂ ਠੇਕੇਦਾਰ ਦੀ ਸੇਵਾ ਨਹੀਂ ਹੁੰਦੀ ਔਰ ਕੋਵਲ ਕਲਾਸ ਦਾ ਉਹ ਕਾਰਪੋਰੇਸ਼ਨ ਦਾ ਮਲਾਕਮ ਜਿਹੜਾ ਅੱਜ ਮੇਰੇ ਤੇ ਇਲਜ਼ਾਮ ਲਾ ਰਿਹਾ ਮੈਂ ਇਹਦੀ ਵੀਜੀਲੈਂਸ ਇਨਕੁਆਰੀ ਕਰਾਂਗਾ ਔਰ ਮਾਨ ਹਮੀਦਾ ਆਪਣੇ ਵੱਲੋਂ ਦਾਅਵਾ ਇਵੇ ਤੇ ਕੋਰਟ ਦੇ ਵਿੱਚ ਕਰੂੰਗਾ ਔਰ ਫੇਰ ਆ ਕੇ ਜਵਾਬ ਦੇਵਾਂ ਮੈਨੂੰ ਕਿਸੇ ਦੇ ਸਰਟੀਫਿਕੇਟ ਦੀ ਲੋੜ ਨਹੀਂ ਮੈਂ ਹਲਕਾ ਸੈਂਟਰ ਦਾ ਸੇਵਾਦਾਰਾਂ ਲੋਕਾਂ ਦਾ ਸੇਵਾਦਾਰਾਂ ਗਰੀਬਾਂ ਦਾ ਸੇਵਾਦਾਰਾਂ ਮੈਂ ਗਰੀਬ ਦੀ ਲੜਾਈ ਇਸੇ ਤਰ੍ਹਾਂ ਹੀ ਲੜਨੀ ਹੈ ਜੋ ਕਾਨੂੰਨ ਕਹਿੰਦਾ ਵਾ ਜੋ ਡਿੰਕੀ ਕਮਿਸ਼ਨਰ ਲੁਧਿਆਣੇ ਨੇ ਕਿਹਾ ਵਾ ਸ਼ਰਤਾਂ ਦੇ ਉੱਤੇ ਨਹੀਂ ਬਿਲਕੁਲ ਲੱਗਣ ਦੇਣਾ ਇਹ ਕੰਮ ਜਿਹੜਾ ਰਾਜਨੀਤੀ ਰੋਟੀਆਂ ਦੇ ਤੌਰ ਤੇ ਨਾ ਸਿੱਖੋ ਸੇਵਾ ਭਾਵਨਾ ਨਾਲ ਮੈਂ ਖਾਸ ਕਰਕੇ ਜਿਹੜੇ ਭਾਰਤ ਵਾਲੇ ਦੇ ਕਾਂਗਰਸੀਏ ਅੱਜ ਉਥੇ ਇਸ ਗੱਲ ਨੂੰ ਇੱਕ ਧਰਮਕ ਕੰਮ ਨੂੰ ਤਮਾਸ਼ਾ ਬਣਾ ਰਹੇ ਹੋ ਤੁਸੀਂ ਮੇਰੇ ਨਾਲ ਵੱਡਾ ਤੁਸੀਂ ਕੋਈ ਜ਼ਿਆਦਾ ਧਰਮ ਦੇ ਆਗੂ ਨਹੀਂ ਹੈਗੇ ਤੁਸੀਂ ਠੇਕੇਦਾਰਾਂ ਦੇ ਬੰਦੇ ਹੋ ਠੇਕੇਦਾਰੀ ਦੇ ਨਾਲ ਬੈਠੋ ਧਰਮ ਦੀ ਆੜ ਨਾ ਲਓ ਤੁਸੀਂ ਠੇਕੇਦਾਰੀ ਕੀਤੀ ਤਾਂ ਹੀ ਲੋਕਾਂ ਨੇ ਤੁਹਾਨੂੰ ਘਰ ਬਟਾਇਆ ਵਾ ਐਨੇ ਤੇ ਸ਼ਬਦ ਮੇਰੇ ਹਲਕਾ ਸੈਂਟਰ ਦੇ ਵਾਸੀਆਂ ਨਾਲ ਮੈਂ ਸੰਝੇ ਕਰਨੇ ਚਾਹੁੰਦਾ ਸੀਗਾ ਤੁਸੀਂ ਸਾਰੇ ਹੀ ਜਾਣਦੇ ਹੋ ਮੇਰੇ ਸੁਭਾ ਨੂੰ ਮੇਰੇ ਕੰਮਾਂ ਨੂੰ ਇਹਨਾਂ ਰਾਜਨੀਤੀ ਲੋਕਾਂ ਦੇ ਅੱਜ ਗਲੇ ਦੇ ਅੰਦਰ ਨਹੀਂ ਉਤਰਿਆ ਮੇਰੀ ਸੇਵਾ ਭਾਵਨਾ ਦਾ ਕੰਮ ਤਾਂ ਇਹ ਰਾਜਨੀਤੀ ਰੋਟੀਆਂ ਸੇਕਣ ਨੂੰ ਵਰਦਿਆ ਐਨੀਆਂ ਕੁ ਬੇਨਤੀਆਂ ਮੈਂ ਕਰ ਰਹੀ ਹਾਂ ਜੀ ਤੁਹਾਡੇ ਹਲਕਾ ਸੈਂਟਰ ਦੇ ਵਾਸੀਆਂ ਨਾਲ ਲੁਧਿਆਣਾ ਵਾਸੀਆਂ ਨਾਲ ਔਰ ਮੈਂ ਬਹੁਤ ਜਲਦੀ ਇਸ ਗੱਲ ਦਾ ਜੋ ਫੋਰਥ ਕਲਾਸ ਬੰਦਾ ਕਰੋੜਾਂ ਰੁਪਏ ਦੇ ਠੇਕੇ ਲੈਂਦਾ ਔਰ ਜਿਹੜੇ ਅੱਜ ਇਹ ਉੱਥੇ ਦੇ ਸੰਸਥਾ ਵਾਲੇ ਆ ਗ੍ਰੇਸੀ ਗਰਾਉਂਦੇ ਜਿਹੜੇ ਅੱਜ ਇਹ ਰਾਜਨੀਤਿਕ ਰੋਟੀਆਂ ਧਰਨੇ ਦੇ ਰੂਪ ਦੇ ਵਿੱਚ ਸਰਕਾਰ ਇਹ ਇਹਨਾਂ ਤੋਂ ਵੀ ਜਵਾਬ ਮੰਗਿਆ ਜਾਊਗਾ ਇਸ ਗੱਲ ਦਾ ਜੈਲ ਸਿੰਘ ਜੀ ਦਾ ਸੱਚੀ ਕਾਲ